NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੁਆਬੇ ਦੇ ਪ੍ਰਸਿੱਧ ਪੰਜਾਬੀ ਲੋਕ ਗਾਇਕ ਹਰਦੇਵ ਚਾਹਲ ਦੀ ਸੁਰੀਲੀ ਆਵਾਜ਼ ਦੇ ਵਿੱਚ ਧਾਰਮਿਕ ਗੀਤ ਜਗਤ ਗੁਰੂ ਦਾ ਪੋਸਟਰ ਅੱਜ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਦੇ ਵੱਲੋਂ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਸੂਰਾਪੁਰੀਆ ਦੀ ਰਹਿਨੁਮਾਈ ਦੇ ਹੇਠ ਰਿਲੀਜ਼ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਪ੍ਰਸਿੱਧ ਕਲਾਕਾਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਸਾਰਿਆਂ ਨੂੰ ਖੁਸ਼ੀ ਦੀ ਗੱਲ ਹੈ, ਸੰਗਤਾਂ ਵਾਸਤੇ ਇੱਕ ਨਵਾਂ ਸ਼ਬਦ ਬਾਬਾ ਜੀ ਦਾ ਜਗਤ ਗੁਰੂ, ਜਿਸ ਨੂੰ ਆਵਾਜ਼ ਮੇਰੇ ਵੱਲੋਂ ਦਿੱਤੀ ਗਈ ਹੈ ਔਰ ਲਿਖਿਆ ਹੈਗਾ ਜੀ ਮੀਕਾ ਮੁਬਾਰਕਪੁਰੀ ਜੀ ਨੇ ਔਰ ਏਕਸ ਰਿਕਾਰਡ ਕੰਪਨੀ ਵਿੱਚ ਰਿਲੀਜ਼ ਹੋਇਆ। ਮਿਊਜ਼ਿਕ ਐਸ਼ ਅਮਨ ਜੀ ਦਾ ਤੇ ਜਿਹੜਾ ਪੇਸ਼ਕਸ਼ ਹੈ ਦੀਪ ਮਹਿੰਦੀਪੁਰੀ ਔਰ ਕੰਮਾ ਅਲਾਚੌਰੀਆ ਤੇ ਬਾਕੀ ਸਹਿਯੋਗ ਸਾਡੇ ਹਰਬੰਸ ਚੇਅਰਮੈਨ ਸਾਹਿਬ ਇਹਨਾਂ ਦਾ ਤੇ ਸੰਨੀ ਸਹਿਜਲ ਜਿਹੜੇ ਨਾਲ ਉਹਨਾਂ ਦਾ ਬਹੁਤ ਸਹਿਯੋਗ ਹੈ। ਸੋ ਅਸੀਂ ਸਾਰੇ ਸਾਡੀ ਕਲਾਕਾਰ ਸੰਗੀਤ ਸਭਾ ਲਖਵਿੰਦਰ ਸੂਰਾਪੁਰੀ ਪ੍ਰਧਾਨ ਰਹਿਨੁਮਾਈ ਹੇਠ ਔਰ ਮਹਿਲਾ ਵਿੰਗ ਦੇ ਪ੍ਰਧਾਨ ਸਾਡੇ ਅਨਮੋਲ ਵਿਰਕ ਜੀ, ਦਿਲਬਰ ਜੀ, ਦਿਲਬਰ ਲੱਖਾ ਜੀ, ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਹੈ। ਸੋ ਸਾਰੀਆਂ ਸੰਗਤਾਂ ਨੇ ਇਸ ਸ਼ਬਦ ਨੂੰ ਸੁਣਨਾ ਹੈ, ਸ਼ੇਅਰ ਕਰਨਾ, ਸਪੋਰਟ ਕਰਨੀ ਹੈ। ਬਹੁਤ ਅੱਛਾ ਵੀਡੀਓ ਬਣਾਇਆ ਗਿਆ ਕੰਪਨੀ ਵੱਲੋਂ, ਬਹੁਤ ਅੱਛਾ ਲਿਖਿਆ ਗਿਆ ਮੀਕਾ ਮੁਬਾਰਕਪੁਰੀ ਵੱਲੋਂ। ਮੈਂ ਸਾਰੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਔਰ ਸਾਰੇ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਤੁਹਾਡੀ ਆਪਣੀ ਅਨਮੋਲ ਵਿਰਕ। ਸਾਡੇ ਨਵਾਂ ਸ਼ਹਿਰ ਸੰਗੀਤ ਸਭਾ ਦੇ ਪ੍ਰਧਾਨ ਸਾਹਿਬ ਹਰਦੇਵ ਚਾਹਲ ਜੀ, ਜਿਨ੍ਹਾਂ ਦਾ ਕਿ ਹੁਣੇ ਹੁਣ ਧੰਨ ਧੰਨ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਇੱਕ ਬਹੁਤ ਹੀ ਪਿਆਰਾ ਸ਼ਬਦ ਇਹ ਇੱਕ ਰਿਕਾਰਡ ਕੰਪਨੀ ਦੇ ਵਿੱਚ ਕੰਮਾ ਅਲਾਚੌਰੀਏ ਦੇ ਦੇਖ ਰੇਖ ਦੇ ਵਿੱਚ ਰਿਲੀਜ਼ ਹੋਇਆ, ਜਗਤ ਗੁਰੂ। ਧੰਨ ਧੰਨ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਵਧਾਈਆਂ ਦੇ ਪਾਤਰ ਨੇ ਤੇ ਸਮੂਹ ਸੰਗਤ ਨੂੰ ਇਹ ਸਾਡੇ ਵੱਲੋਂ, ਤੁਹਾਡੀ ਆਪਣੀ ਅਨਮੋਲ ਵਿਰਕ ਵੱਲੋਂ ਇਸ ਸ਼ਬਦ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਸ ਨੂੰ ਲਿਖਿਆ ਮੀਕਾ ਮੁਬਾਰਕਪੁਰੀ ਜੀ ਤੇ ਇਸ ਨੂੰ ਮਿਊਜ਼ਿਕ ਬਹੁਤ ਹੀ ਐਸ਼ ਅਮਨ ਜੀ ਨੇ ਤੇ ਬਹੁਤ ਹੀ ਸੋਹਣਾ ਮਿਊਜ਼ਿਕ ਦਿੱਤਾ ਤੇ ਇਸ ਨੂੰ ਤੁਸੀਂ ਸੁਣੋ, ਸੁਣ ਕੇ ਇਸ ਨੂੰ ਲਾਈਕ, ਸ਼ੇਅਰ, ਸਪੋਰਟ ਕਰੋ ਜੀ। ਸਤਿ ਸ਼੍ਰੀ ਅਕਾਲ, ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਜੈ ਗੁਰੂਦੇਵ, ਧੰਨ ਗੁਰਦੇਵ। ਅੱਜ ਸਾਡੇ ਕਲਾਕਾਰ ਸੰਗੀਤ ਸਭਾ ਦੇ ਚੇਅਰਮੈਨ ਸ਼੍ਰੀ ਹਰਦੇਵ ਚਾਹਲ ਜੀ, ਜਿਨ੍ਹਾਂ ਦੇ ਵੀ ਪਹਿਲਾਂ ਵੀ ਬਹੁਤ ਗੁਰਬਾਣੀ ਦੇ ਗੀਤ ਆਏ ਆ, ਮਹਾਰਾਜ ਦੇ ਗੀਤ ਆਏ ਆ, ਅੱਜ ਫਿਰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਬਾਰੇ, ਉਹਨਾਂ ਦੇ ਬਾਰੇ, ਉਸ ਜਗਤ ਗੁਰੂ ਦੇ ਬਾਰੇ ਮੀਕਾ ਮੁਬਾਰਕਪੁਰੀ ਨੇ ਲਿਖਿਆ ਔਰ ਚਾਹਲ ਜੀ ਨੇ ਗਾਇਆ। ਪੂਰੀ ਕਲਾਕਾਰ ਸੰਗੀਤ ਸਭਾ ਚਾਹਲ ਸਾਹਿਬ ਨੂੰ ਔਰ ਮੀਕਾ ਮੁਬਾਰਕਪੁਰੀ ਨੂੰ ਇਸ ਗੀਤ ਦੀਆਂ, ਜਗਤ ਗੁਰੂ ਗੀਤ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹੈ, ਧੰਨਵਾਦ ਦਿੰਦੀ ਹੈ, ਵਧਾਈਆਂ ਦਿੰਦੀ ਹੈ। ਸ਼ੇਅਰ ਕਰਿਓ, ਸੁਣਿਓ ਏਕ ਰਿਕਾਰਡ ਚੈਨਲ ਜਿਹਦੇ ਉੱਤੇ ਦੇ ਸਕਦੇ ਹੋ। ਬੜਾ ਮਿੱਠਾ ਗਾਇਆ ਹੋਇਆ। ਫਿਰ ਦੁਬਾਰਾ ਸਾਰਿਆਂ ਨੂੰ ਵਧਾਈਆਂ। ਜੈ ਗੁਰੂਦੇਵ, ਧੰਨ ਗੁਰੂ।
ਹਾਂਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ, ਨਵਾਂਸ਼ਹਿਰ। ਸੋ ਹਾਲ ਇਹਦੇ ਵਿੱਚ ਬਹੁਤ ਹੀ ਖੂਬਸੂਰਤ ਸ਼ਬਦ ਰਿਲੀਜ਼ ਹੋਇਆ ਹੈ। ਏਕਸ ਰਿਕਾਰਡ ਦੇ ਵੱਲੋਂ ਬੜਾ ਅੱਛਾ ਉਪਰਾਲਾ ਹੋਇਆ ਹੈ। ਜਗਤ ਗੁਰੂ, ਜਿਸ ਨੂੰ ਬਹੁਤ ਹੀ ਬਾ ਕਮਾਲ ਲਿਖਿਆ ਹੈ ਮੀਕਾ ਮੁਬਾਰਕਪੁਰੀ ਸਾਹਿਬ, ਔਰ ਬਾ ਕਮਾਲ ਸਾਡੇ ਵੱਡੇ ਭਾਜੀ ਹਰਦੇਵ ਚਾਹਲ ਜੀ, ਜਿਨ੍ਹਾਂ ਨੇ ਬੜਾ ਹੀ ਕਮਾਲ ਆਪਣੀ ਆਵਾਜ਼ ਰਾਹੀਂ ਇਸ ਨੂੰ ਨਿਭਾਇਆ ਹੈ। ਔਰ ਬੜਾ ਅੱਛਾ ਸੰਗੀਤ, ਬੜਾ ਅੱਛਾ ਵੀਡੀਓ। ਪੂਰੀ ਇਹਨਾਂ ਦੀ ਟੀਮ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਵਧਾਈਆਂ ਔਰ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਸੋ ਇੱਕ ਵਾਰ ਫੇਰ ਕਲਾਕਾਰ ਸੰਗੀਤ ਸਭਾ ਰਜਿਸਟਰਡ ਨਵਾਂਸ਼ਹਿਰ ਵੱਲੋਂ ਸਾਰਿਆਂ ਨੂੰ ਮੁਬਾਰਕਾਂ, ਵਧਾਈਆਂ। Thank you, ਮਿਹਰਬਾਨੀ।
ਅੱਜ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜਾ ਕਿ ਅੱਜ ਗਾਣਾ ਰਿਲੀਜ਼ ਕੀਤਾ ਗਿਆ, ਜਗਤ ਗੁਰੂ, ਜਿਨ੍ਹਾਂ ਨੇ ਹਰਦੇਵ ਚਾਹਲ ਜੀ ਇਹਨਾਂ ਦੇ ਗਾਇਕ ਨੇ। ਸੋ ਬਹੁਤ ਹੀ ਵਧੀਆ ਇਹਨਾਂ ਦੀ ਆਵਾਜ਼, ਸੋ ਬਹੁਤ ਹੀ ਵਧੀਆ ਇਹਨਾਂ ਨੇ ਜੋ ਬੋਲ ਲਿਖੇ ਹੋਏ ਨੇ ਮੁਬਾਰਕਪੁਰ ਤੋਂ, ਉਹਨਾਂ ਨੇ ਬਹੁਤ ਵਧੀਆ ਬੋਲ ਲਿਖੇ। ਸੋ ਰਿਲੀਜ਼ ਕਰਨ ਵਾਲੇ ਪ੍ਰੋਡਿਊਸਰ ਡਾਇਰੈਕਟਰ ਦੀਪ ਮਹਿੰਦੀਪੁਰੀਆ, ਇੱਕ ਚੈਨਲ ਰਿਕਾਰਡ ਤੇ। ਸੋ ਮੈਂ ਤੁਹਾਡਾ ਆਪਣਾ ਐਕਸ ਚੇਅਰਮੈਨ NawanShahr ਬਲਾਕ ਸੰਮਤੀ, ਸੋ ਸਾਰਿਆਂ ਨੂੰ ਅਪੀਲ ਕਰਦਾ ਕਿ ਜਗਤ ਗੁਰੂ ਇਹ ਸਤਿਗੁਰੂ ਰਵਿਦਾਸ ਮਹਾਰਾਜ ਤੇ ਜੋ ਬਹੁਤ ਵਧੀਆ ਬੋਲ ਨੇ, ਔਰ ਸਾਰੇ ਸੁਣੋ ਔਰ ਇਸ ਨੂੰ ਸੁਣ ਕੇ ਸ਼ੇਅਰ ਕਰੋ ਔਰ ਲਾਈਕ ਕਰੋ। ਤਾਂ ਸਾਰਿਆਂ ਦੀ ਤੁਹਾਡੇ ਸਹਿਯੋਗ ਨਾਲ ਹੀ ਇਸ ਗਾਣੇ ਨੂੰ ਬਹੁਤ ਵਧੀਆ ਅਹਿਮੀਅਤ ਮਿਲਣ ਵਾਲੀ ਆ। ਸੋ thank you, ਧੰਨਵਾਦ ਤੁਹਾਡਾ। ਜੈ ਗੁਰਦੇਵ, ਧੰਨ ਗੁਰਦੇਵ, ਸਤਿ ਸ਼੍ਰੀ ਅਕਾਲ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।